ਅੱਗੇ ਉਸ ਤੇ ਤਾਂ ਥੰਮ ਲਿਆ ਤੇ ਹੈ।
ਹਾਂਜੀ ਮਾਤਾ।
ਪਾਈ ਬੈਠਾ ਤਿੰਨ ਤਿੰਨ ਚਾਰ ਚਾਰ ਅਸੀਂ ਨਾਲ ਲੈ ਲਈਆਂ।
ਕਿਹਦੇ ਬਾ- ਹੁਣ ਦੱਸੋ ਮਾਤਾ, ਕੀ ਸਮੱਸਿਆ ਕੀ ਹੈ ਤੁਹਾਡੀ?
ਤੇ ਚਿੱਟਾ ਬੰਦ ਹੋਵੇ।
ਹਾਂਜੀ।
ਜਿਹੜਾ ਵੇਚ ਵੇਚਦੇ ਆ ਉਹਨਾਂ ਚੱਕਿਆ ਜਾਵੇ, ਜਿਹੜੇ ਬੇਕਸੂਰ ਚੱਕੇ ਵੇ ਆ ਉਹ ਛੱਡੇ ਜਾਣ।
ਕਿਹੜੇ ਬੇਕਸੂਰ ਨੇ ਤੇ ਕਿਹੜੇ ਵੇਚਦੇ ਨੇ ਜੀ? ਉਹਨਾਂ ਨਾਮ ਦੱਸੋਗੇ ਜਰਾ?
ਜਗਦੇਵ।
ਜਗਦੇਵ ਕਿਹੜਾ ਜੀ?
ਚੱਕੀ ਵਾਲਾ।
ਇਹ ਬੇਕਸੂਰ ਨੇ ਜੀ।
ਵੇਚਦਾ ਪਹਿਲਾਂ ਵੇ- ਉਹ ਵੇਚਦੇ ਆ, ਮਾਸੂਮ ਬੱਚੇ ਲਾਏ ਆ ਇਹਨਾਂ ਨੇ ਪਹਿਲਾਂ।
ਅੱਛਾ ਜੀ।
ਮੁੜ ਕੇ ਸਪਾਰਸਾ ਤੇ ਗਾਂਹ ਦੇ ਗਾਂਹ ਵੇਚਣ ਲਾਤੇ। ਪੈਸੇ ਬੱਚਿਆਂ ਤੋਂ ਲੈ ਲੈਂਦੇ ਆ, ਆਪ ਨਸ਼ਾ ਵੇਚਦੇ ਆਗੇ। ਇਹਨਾਂ ਨੂੰ ਕਹਿ ਦਿੰਦੇ ਸਪਲਾਈ ਕਰੋ ਗਾਂਹ, ਉਹਨਾਂ ਨੂੰ ਲਾਲਚ ਦੇਈ ਜਾਂਦੇ ਆ।
ਅੱਛਾ, ਆਪ ਵੀ ਵੇਚਦੇ ਨੇ ਤੇ ਅੱਗੇ ਜਵਾਕਾਂ ਨੂੰ ਵੀ ਵੇਚਣ ਤੇ ਲਾਉਂਦੇ ਨੇ?
ਲਾਲਚ ਲਾ ਕੇ ਗਾਂਹ ਦੇ ਗਾਂਹ ਦਿਹਾੜੀ ਤੇ ਜਵਾਕ ਰੱਖੇ ਵੇ ਆ
ਦਿਹਾੜੀ ਦਿਹਾੜੀ ਦਿੰਦੇ ਆ।
ਵੇਚਣ ਵਾਸਤੇ?
ਹਾਂਜੀ।
ਜਗਦੇਵ ਨੇ?
ਹਾਂਜੀ।
ਅੱਛਾ, ਉਹਦਾ ਮੁੰਡਾ ਵੀ ਵਿੱਚ ਇਨਵੋਲਵ ਆ ਉਹਦਾ?
ਮੁੰਡਾ ਵੀ ਵਿੱਚ ਹੀ ਆ ਜੀ।
ਕੀ ਨਾਮ ਆ ਮੁੰਡੇ ਦਾ?
ਇੱਕ ਬਾਹਰ
ਸਾਈਡਰਾਂ ਸਾਈਡਰਾਂ ਸਪਲਾਈ ਕਰਕੇ ਆਉਂਦਾ।
ਉਹ ਵੀ ਵਿੱਚ ਹੀ ਆ, ਸਾਰੇ ਰਲੇ ਮਿਲੇ ਨੇ।
ਸਾਰੇ ਰਲੇ ਮਿਲੇ ਆ ਇਹਨਾਂ ਦੇ ਘਰ ਦਾ ਪਰਿਵਾਰ ਅੱਜ ਦੀ ਘੜੀ।
ਨਹੀਂ, ਹੁਣ ਜਿਹੜੇ ਪਰਸੋਂ ਫੜੇ ਗਏ ਨੇ ਬੰਦੇ, ਉਹਦੇ ਵਿੱਚ ਜਗਦੇਵ ਦਾ ਮੁੰਡਾ ਕਾਲੇ ਵੀ ਸੀ, ਹੋਰ ਵੀ ਮੁੰਡੇ ਫੜੇ ਹੋਏ ਸੀ ਨਾ?
ਹਾਂਜੀ।
ਉਹਨਾਂ ਦੇ ਨਾਮ ਪਤਾ ਕੀ ਕੀ ਨੇ?
ਉਹਨਾਂ ਦੇ ਨਾਮ ਦਾ ਨਹੀਂ ਪਤਾ ਜੀ।
ਕੀ ਉਹ ਮੁੰਡੇ ਨਸ਼ੇ ਕਰਦੇ ਸੀ ਜਾਂ ਵੇਚਣ ਵਾਲੇ ਸੀ?
ਅੱਜ ਦੀ ਘੜੀ ਮੁੰਡੇ ਚੱਕੇ ਵੇ ਆ, ਉਹ ਕਾਲੀ ਨੇ ਨਾਂ ਧਰੇ ਆਗੀ।
ਅੱਛਾ, ਨਹੀਂ ਉਹ ਉਹ ਖਾਂਦੇ ਸੀ ਜਾਂ ਵੇਚਦੇ ਵੀ ਸੀ ਨਾਲ?
ਖਾਂਦੇ ਵੀ ਸੀ, ਉਹਨਾਂ ਨੂੰ ਲਾਲਚ ਦਿੰਦਾ ਸੀ।
ਅੱਛਾ। ਅੱਛਾ।
ਦਿੰਦਾ ਸੀ।
ਵੀ ਵੇਚ ਕੇ ਆਓ ਵੀ ਤੁਹਾਨੂੰ ਪੈਸੇ ਦਊਂਗਾ ਮੈਂ।
ਦਿਹਾੜੀ ਦਿੰਦਾ। ਹਾਂ, ਉਹ ਬੱਚੇ ਲਾਗੇ ਖਾਣ।
ਠੀਕ ਹੈ, ਵੀ ਤੁਹਾਨੂੰ ਹੁਣ ਨਸ਼ੇੜੀ ਬਣ ਗਏ ਹੁਣ ਉਹ।
ਹਾਂਜੀ।
ਵੇਚਣ ਦੇ ਨਾਲ ਨਾਲ ਨਸ਼ੇੜੀ ਬਣ ਗਏ।
ਘਰੇ ਕਹਾ ਬੁੜੀਆਂ ਨੂੰ ਕੁੱਟਦੇ ਜਦੋਂ ਪੈਸੇ ਨਹੀਂ ਦਿੰਦੀਆਂ।
ਕਣਕ ਵੇਚਦੇ ਆ, ਇਹਨਾਂ ਦੀ ਚੱਕੀ ਤੇ ਜਾਂਦੀ ਆ।
ਭਾਂਡੇ ਵੀ ਨਹੀਂ ਛੱਡੇ ਇਹਨਾਂ ਨੇ ਤਾਂ, ਭਾਂਡੇ ਸਾਰੇ ਵੇਚ ਕੇ ਖਾ ਲਏ ਲੋਕਾਂ ਦੇ।
ਜਿਹੜਾ ਕੋਈ ਚਾਰ ਪੈਸੇ ਹੁੰਦੇ ਆ ਉਹ ਚੱਕ ਕੇ ਲੈ ਜਾਂਦੇ ਆ।
ਠੀਕ ਹੈ।